ਜੀ ਸਾਰੇ ਵੀਰਾਂ ਨੂੰ Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਤੋਕੜ ਗੱਬਣ ਮੈਂ ਆ, ਇੱਕ ਚੰਗੀ ਝੋਟੀ ਆ, ਤਾਜੀ ਸੂਈ ਆ, ਚੰਗੇ ਰਿਕਾਰਡ ਵਾਲੀ ਆ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਜੇ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੈ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ, ਬਹੁਤ ਵਧੀਆ ਸੋਹਣਾ।
ਕੰਮ ਕਾਜ ਵਧੀਆ ਚੱਲਦਾ ਵਾ?
ਹਾਂਜੀ ਵੀਰ ਜੀ, ਵਧੀਆ ਵੀਰ ਜੀ, ਵਧੀਆ।
ਬਹੁਤ ਵਧੀਆ ਚੱਲਦਾ ਪਿਆ ਹਨਾ, ਬੜੀ ਮਾਲਕ ਦੀ ਕਿਰਪਾ ਵਾ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ।
ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ ਜੀ,
ਫੋਨ ਨੰਬਰ ਹੈਗਾ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ ਜੀ।
ਹਾਂ,
ਬਾਕੀ ਵੀਰ ਜੀ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਤੁਹਾਡੇ ਕੋਲ, ਚਲੋ ਹੈ ਨਾ ਜੀ, ਗੱਲ ਬਿਲਕੁਲ ਟਾਈਮ ਲੱਗ ਗਿਆ ਥੋੜ੍ਹਾ।
ਚਲ ਹਨੇਰਾ ਕਾਫੀ ਹੋ ਗਿਆ, ਮੈਂ ਬੜੇ ਚਿਰ ਦੇ ਟਿਕਣ ਡਿਆ।
ਬਾਕੀ ਵੀਰ ਜੀ ਪਸ਼ੂ ਉਹ ਦੱਸਾਂਗੇ ਜੋ ਕੁਝ ਹੋਊਗਾ ਹੈ ਨਾ, ਸੱਚਾਈ ਤੇ ਚੱਲਣ ਦਿਆ ਆ ਚੈਨਲ, ਸੱਚਾਈ ਤੇ ਚੱਲੂ ਹੈ ਨਾ ਵੀਰ ਜੀ।
ਹਾਂ, ਚੱਲ ਬਿਲਕੁਲ ਬਿਲਕੁਲ ਕੁਲਜਿੰਦਰ ਜੀ।
ਬਿਲਕੁਲ ਜੀ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ ਪਹਿਲਾਂ।
ਕੁਲਜਿੰਦਰ ਜੀ, ਬੜੇ ਇਹ ਬੜੇ ਰਿਕਾਰਡ ਵਾਲੀ ਆਪਣੇ ਕੋਲ ਝੋਟੀ, ਇਹ ਪੰਜ ਮਹੀਨੇ ਦੀ ਗੱਭਣ ਆ, ਛੇ ਕਿਲੋ ਦੁੱਧ ਆ।
ਅੱਛਾ ਜੀ, ਛੇ ਕਿਲੋ ਦੁੱਧ ਆ, ਪੰਜਾਂ ਮਹੀਨੇ ਦੀ ਗੱਭਣ ਆ,
ਕੋਈ ਟੀ ਕੋਈ ਟੀਕਾ ਨੀ ਲਾਉਣਾ, ਪਹਾੜਾ ਪਾ ਕੇ ਇਦਾਂ ਜਦੋਂ ਮਰਜ਼ੀ ਭਾਵੇਂ ਘੰਟੇ ਬਾਅਦ ਥੱਲੇ ਬਹਿ ਜਾਵੇ, ਦੋਵੇਂ ਟਾਈਮ ਪਹਾੜੇ ਤੇ।
ਦੋਵੇਂ ਟਾਈਮ ਪਹਾੜੇ ਤੇ, ਤੇ ਇੱਕ ਨੰਬਰ ਚੋਣ ਆ ਹਨਾ ਜੀ।
ਚੋ ਚੋਣ ਚ ਆ ਇੱਕ ਨੰਬਰ ਹੈ। ਹੱਥਾਂ ਦੇਖੋ ਕੀ ਲੱਗਾ,
ਤੇ ਖੋਲੋ ਵੀਰ ਜੀ, ਵਿਖਾਈਏ ਵਿਖਾਵਾ ਇਹਦਾ, ਵਿਖਾਓ, ਖੋਲੋ ਖੋਲੋ, ਤੋਰਾ ਵਿਖਾਈਏ।
ਥਾਣ ਲੈਵਾ ਕੀ ਲੱਗਾ।
ਵੇਖੋ ਵੀਰ ਜੀ, ਚੰਗੇ ਸਿੰਗ ਦੀ ਆ ਗਈ ਆ, ਤੋਕੜ ਗੱਭਣ ਮੈਂ ਆ ਗਈ ਆ, ਲੇਵੇ ਦੀ ਬਹੁਤ ਸਾਫ ਆ। ਤੋਰੋ ਵੀਰ ਜੀ, ਤੋਰੋ, ਤੋਰ ਦੋ।
ਪੂਰੇ ਵੱਡੇ ਕਾਲੇ ਪਾਣ ਬੜਾ ਕੁਲਜਿੰਦਰ ਜੀ, ਇਹਦਾ ਚੌਦਾਂ ਕਿਲੋ ਦੁੱਧ ਜੋ ਆਇਆ ਮਿਸਟਰ ਨੇ।
ਠੀਕ ਹੈ ਜੀ, ਚੌਦਾਂ ਕਿਲੋ ਚਵਾਇਆ ਜੀ।
ਹਾਂ,
ਵੇਖੋ ਵੀਰ ਜੀ, ਲੇਵਾ ਚੈੱਕ ਕਰ ਲਓ, ਥਣ ਥੁਣ ਵਧੀਆ ਲੱਗਿਆ, ਲੇਵੇ ਦੀ ਬਹੁਤ ਸਾਫ ਆ ਜੀ।
ਥਾਣੀ ਵੇਖੋ ਕੀ ਵੱਖਰਾ ਵੱਖਰਾ ਕੇ ਲੱਗਾ ਵੇ, ਐਡੀ ਐਡੀ ਮੋਟੀ ਚੋਣ ਲੱਗੀ ਕਿਤੇ।
ਬਿਲਕੁਲ ਜੀ, ਬਿਲਕੁਲ ਜੀ, ਠੀਕ ਹੈ ਜੀ,
ਫੇਸ ਕੁਆਲਿਟੀ ਵਿਖਾ, ਵੇਖੋ ਕਿਦਾਂ ਦਾ ਸਿੰਗ ਲੱਗਾ,
ਬਿਲਕੁਲ ਵੀਰ ਜੀ। ਸਿੰਗ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਚੰਗੀ ਚੋ ਚੰਗੀ ਮੈਂ ਆ ਜੀ। ਤੋਕੜ ਗੱਭਣਾ, ਲੇਵੇ ਦੀ ਬਹੁਤ ਸਾਫ ਆ, ਥਣ ਥੁਣ ਦੀ ਬਹੁਤ ਵਧੀਆ ਆ, ਸਿੰਗਲ ਹੱਡੀ ਆ ਗਈ ਆ, ਚੰਗੀ ਮੈਂ ਆ ਜੀ।
ਪਤਲੀ ਚਮੜੀ ਐ, ਮੁਲਾਇਮ ਚਮੜੀ ਦੀ।
ਠੀਕ ਆ ਜੀ। ਬਾਕੀ ਵੀਰ ਜੀ ਤੁਹਾਡੇ ਘਰੇ ਆ ਕੇ ਪਹਾੜੇ ਤੇ ਮਿਲੀ ਆ?
ਪਹਾੜੇ ਤੇ ਇੱਦਾਂ ਪਹਾੜੇ ਤੇ ਹੋਣੇ ਭਾਵੇਂ ਬਹਿ ਜਾ ਥੱਲੇ ਦੇ।
ਅੱਛਾ ਜੀ, ਪਹਾੜੇ ਤੇ ਯਾਨੀ ਕਿ ਹਨਾ ਜੀ।
ਹਾਂ, ਮੈਂ ਨਾ ਇੱਕ ਡੰਗ ਨਹੀਂ ਭੰਨਿਆ ਕਿਤੇ ਤੇ।
ਨਹੀਂ ਠੀਕ ਆ।
ਹਾਂ,
ਕੋਈ ਵੀਰ ਆ ਬਾਕੀ ਆਪਣੀ ਵੀਡੀਓ ਕਾਲ ਚਵਾਵੇ ਹਨਾ ਜੀ, ਆਪ ਦੀ ਤਸੱਲੀ ਕਰੋ ਵੀਰ ਜੀ।
ਜਿੱਦਾਂ ਮਰਜ਼ੀ ਬੈਠਾ ਐਡੀ ਚੋਣ।
ਥਣ ਥੁਣ ਵਧੀਆ ਲੱਗਿਆ, ਤੋਕੜ ਗੱਭਣ ਮੈਂ ਆ ਗਈ ਆ।
ਬੈਠੇ ਵੇਖੋ ਝੁੱਟ ਕੀ ਲੱਗੀ ਕਿਤੇ।
ਬਿਲਕੁਲ ਜੀ, ਵਜਨ ਚੰਗਾ ਆ ਮੈਂ ਦਾ, ਸਿੰਗਲ ਹੱਡੀ ਆ ਗਈ ਆ, ਲੇਵੇ ਦੀ ਬਹੁਤ ਸਾਫ ਆ, ਕੋਈ ਕਹਿਣ ਦੀ ਗੱਲ ਨਹੀਂ, ਚੰਗੀ ਮੈਂ ਆ।
ਚਵਾਈ ਬਹੁਤ ਜ਼ਿਆਦਾ ਚੰਗੀ ਹੈ।
ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਪਸੰਦ ਜ਼ਰੂਰ ਆਊਗੀ ਵੀਰਾਂ ਨੂੰ। ਵੀਰ ਜੀ ਕੀ ਮੁੱਲ ਕਰੀਏ ਇਹਦਾ?
Kuljinder ਜੀ, ਮੁੱਲ ਛੋਟਾ ਜਿਹਾ ਹੀ ਕਰ ਦੇਣਾ ਬਸ।
ਹਾਂਜੀ
ਮੁੱਲ ਪਝੱਤਰ ਆ, ਹਾਂ ਸੱਤਰ ਦੇ ਦਾਂਗੇ, ਸੱਤਰ ਦੀ।
ਹਾਂਜੀ, ਹਾਂ ਨਾ ਸੱਤਰ ਦੀ ਵੀਰ ਜੀ, ਦੋ ਹੋਰ ਛੱਡ ਦਿਓ, ਦੋ ਛੱਡ ਦਿਓ, ਤਿੰਨ ਛੱਡੋ।
ਦੋ ਹੋਰ ਛੱਡ ਦਈਏ, ਚਲ ਦੋ ਹੀ ਛੱਡ ਦਾਂਗੇ, ਤਿੰਨ ਦੋ ਨਾ ਤਿੰਨ ਦੇ ਉੱਤੇ।
ਨਹੀਂ ਐਵੇਂ ਕਰੋ, ਹਾਂ ਨਾ
ਕੁਲਜਿੰਦਰ ਜੀ, ਹਾਂ ਨਾ ਤੁਸੀਂ ਕਹਿ ਤਾ ਨਾ ਸਤਾਹਠ ਹਜ਼ਾਰ ਦੀ ਮੱਝ ਦੇ ਦੇਵਾਂਗੇ।
ਕੋਈ ਵੀਰ ਦੂਰੋਂ ਚੱਲ ਕੇ ਆਊ ਨਾ ਵੀਰ ਜੀ, ਮਾਂ ਤਨ ਕਰ ਦਿਓ।
ਮੈਂ ਕਰ ਦਾਂਗੇ, ਜੋ ਛੱਡੂਗਾ ਹੀ ਨਹੀਂ ਕੋਈ ਕਿੱਦਾਂ ਦੀ ਮੱਝ ਆ, ਮੁੱਲ ਜੋ ਪਾ ਤਾ।
ਠੀਕ ਹੈ ਜੀ। ਵੇਖੋ ਵੀਰ ਜੀ, ਸਿੰਗ ਦੀ ਕੁਆਲਿਟੀ ਚੰਗੀ ਆ, ਪਤਲਾ ਚਾਮਾ, ਤੋਕੜ ਗੱਬਣਾ। ਬਾਕੀ ਵੀਰ ਜੀ ਆਪ ਦੀ ਤੁਸੀਂ ਆ ਕੇ ਚਵਾਈ ਕਰੋ, ਪਾਸ ਕਰੋ, ਹਨਾ ਜੀ?
ਤੇ ਫੇਰ ਡਬਲ ਪੈਸੇ ਕਰਨੇ ਜਦੋਂ ਸੂਪੀ।
ਬਿਲਕੁਲ ਵੀਰ ਜੀ, ਰੇਟ ਤੁਹਾਡਾ ਜਾਇਜ਼ ਆ ਸਤਾਹਠ ਹਜ਼ਾਰ ਦੀ।
ਹਾਂ,
ਬਾਕੀ ਵੀਰ ਜੀ ਕੋਈ ਵੀਰ ਫੋਨ ਕਰੂਗਾ ਮਾਨਤਾਨ ਕਰ ਦਿਓ।
ਕੋਈ ਨਹੀਂ ਕਰ ਦਾਂਗੇ ਮਾਨਤਾ, ਕੋਈ ਵੀਰ ਭਰਾ ਫੋਨ ਲਾਵੇ ਜ਼ਰੂਰ।
ਠੀਕ ਹੈ ਜੀ। ਵੇਖੋ ਵੀਰ ਜੀ, ਕੋਈ ਵੀਰ ਫੋਨ ਜ਼ਰੂਰ ਲਾਵੇ, ਮਾਨਤਾਨ ਹੋਰ ਹੋ ਜਾਊਗਾ।
ਹਾਂ
ਚੰਗੀ ਮੈਂ ਆ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ।
ਕੁਲਜਿੰਦਰ ਜੀ, ਪਹਿਲਾ ਸੂਆ ਝੋਟੀ ਸੂਈ, ਅੱਜ ਵੀਹ ਦਿਨ ਹੋ ਗਏ ਸੂਈ ਨੂੰ, ਦੁੱਧ ਹੋਊਗਾ ਦਸ ਕਿਲੋ।
ਅੱਛਾ ਜੀ,
ਫੇਸ ਕੁਆਲਿਟੀ ਵਿਖਾਓ ਝੋਟੀ ਦੀ,
ਬਿਲਕੁਲ ਜੀ। ਵੇਖੋ ਵੀਰ ਜੀ, ਬਹੁਤ ਸ਼ਾਨਦਾਰ ਆ ਸਿੰਗਲ।
ਲੇਵਾ ਵਿਖਾਓ ਝੋਟੀ ਦਾ ਕਿੱਦਾਂ ਵੇਖੋ ਐ।
ਬਿਲਕੁਲ ਬਿਲਕੁਲ ਜੀ, ਸਿੰਗ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਪਤਲਾ ਚੰਮ ਆ ਗਿਆ, ਚੰਗੀ ਝੋਟੀ ਆ ਜੀ।
ਕੁਲਜਿੰਦਰ ਇਦਾਂ ਬਹਿ ਜਾਓ ਥੱਲੇ ਝੋਟੀ ਦੇ ਭਾਵੇਂ, ਆ ਥੋੜਾ ਡਰਦੀ ਆ, ਕਿਤੇ ਹਿੱਲਣਾ ਨਹੀਂ ਇਹਨੇ ਕਿਸੇ ਬੰਨੇ, ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਆ ਜੀ, ਠੀਕ ਹੈ ਜੀ। ਥੋੜਾ ਜਿਹਾ ਡਰਦੀ ਕੈਮਰੇ ਤੋਂ, ਹਨਾ ਜੀ?
ਕੈਮਰਾ ਕਿਹੜਾ ਉਹਦਾ ਜੀ ਇਹਦਾ ਕੱਟਾ ਹੈ, ਕੱਟਾ ਬੜਾ ਟੀਕੇ ਦਾ ਮਗਰ ਚੰਗਾ ਜੋ
ਬਿਲਕੁਲ। ਬੱਚਾ ਕੀ ਆ ਗਿਆ ਇਹਦੇ ਵਿੱਚ ਜੀ? ਇਹਦਾ ਕੱਟਾ ਗਿਆ, ਹਨਾ ਜੀ? ਠੀਕ ਹੈ ਜੀ। ਬਾਕੀ ਵੀਰ ਜੀ ਚੰਗੀ ਝੋਟੀ ਆ, ਸਿੰਗ ਦੀ ਕੁਆਲਿਟੀ ਚੰਗੀ ਆ, ਕੱਦ ਕਾਠ ਚੰਗਾ ਆ।
ਕੱਟਾ ਵਿਖਾ ਦੇਣ ਵਾਲੇ
ਆ ਬੱਚਾ ਆ ਗਿਆ ਜੀ। ਠੀਕ ਹੈ ਜੀ।
ਆ, ਲੇਵਾ ਵਿਖਾ ਹੁਣ ਥੱਲੇ ਕਰ, ਹਨੇਰਾ ਹੋ ਗਿਆ ਹੁਣ, ਪਰ ਵੇਖੋ ਕਿੱਦਾਂ ਦੀ ਬਣਦੀ ਹੈ।
ਬਿਲਕੁਲ ਵੀਰ ਜੀ, ਨਹੀਂ ਵਧੀਆ ਵਧੀਆ ਵੀਰ ਜੀ, ਲੇਵਾ ਦਿਖਦਾ। ਬਾਕੀ ਹਰ ਇੱਕ ਵੀਰ ਨੂੰ ਬੇਨਤੀ ਹੁੰਦੀ ਹੈ ਕਿ ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚੋ, ਆਪਣੀ ਤਸੱਲੀ ਕਰੋ, ਪਾਸ ਕਰੋ ਵੀਰ ਜੀ। ਬਾਕੀ ਵੀਰ ਦਾ ਰੇਟ ਜਾਇਜ਼ ਹੁੰਦਾ ਆ।
ਕੋਈ ਥਣਾ ਚ ਨਹੀਂ ਮੱਝ ਵੇਖ ਲਿਆ, ਸਵੇਰੇ ਵੀ ਛੇ ਵਜੇ ਦੀ ਚੁਆਈ ਕੀਤੀ ਆ, ਹੁਣ ਚੱਲ ਘੰਟਾ ਕੁ ਉੱਪਰ ਹੋ ਗਿਆ।
ਬਿਲਕੁਲ ਜੀ।
ਤੇ ਜਦੋਂ ਪਸਮਾਲ ਉਹ ਵੇਖੋ ਤਾਂ ਝੋਟੀ ਕੀ ਕਰਦੀ,
ਸਿੰਗ ਦੀ ਕੁਆਲਿਟੀ ਵੀਰ ਜੀ ਚੰਗੀ ਆ, ਝੋਟੀ ਚੰਗੀ ਆ ਜੀ, ਲੰਮੀ ਬੇਲ ਆ, ਸਿੰਗਲ ਹੱਡੀ ਆ ਗਈ ਇਹ ਵੀ ਝੋਟੀ। ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸ਼ਾਨਦਾਰ ਆ ਜੀ। ਠੀਕ ਹੈ ਜੀ। ਵੀਰ ਜੀ ਚਵਾ ਇੱਕ ਨੰਬਰ ਹੈ।
ਬਹੁਤ ਹੀ ਜ਼ਿਆਦਾ ਹੀ ਚੋਣ ਹੈ ਕੁਲਜਿੰਦਰ ਜੀ।
ਅੱਛਾ ਜੀ, ਕੱਟਾ ਗਿਆ ਮਗਰ, ਹਨਾ ਜੀ?
ਹਾਂ, ਇਹਦੀ ਕੁਲਜਿੰਦਰ ਜੀ ਡੇਢ ਤੋਂ ਦੋ ਕਿਲੋ ਵਿੱਚ ਗਾੜੀ ਹੈ ਇਹਦੀ।
ਅੱਛਾ, ਡੇਢ ਤੋਂ ਦੋ ਕਿਲੋ ਗਾੜ ਆ।
ਹਾਂ, ਝੋਟੀ ਦੁੱਧ ਆ ਜਿਵੇਂ ਜਿੰਨਾ ਖਾਣ, ਇਹ ਹੁਣ ਤੂੜੀ ਖਾਣ ਡਈ ਆਪਣੇ ਕੋਲ, ਝੋਟੀ ਦੂਜੇ ਤੇ ਬਾਰਾਂ ਕਿਲੋ ਦੁੱਧ ਕਰ ਜੂਗੀ ਆਰਾਮ ਨਾਲ ਹੀ।
ਠੀਕ ਹੈ ਜੀ। ਆ ਠੀਕ ਹੈ ਜੀ। ਇਹ ਬਾਰਾਂ ਕਿਲੋ ਚਵਾਜੂ, ਹਨਾ ਜੀ?
ਪੂਰੇ ਵੱਡੀ ਝੋਟੀ, ਛੋਟੀ ਜਿਹੀ ਥੋੜਾ ਕਿਤੇ।
ਠੀਕ ਹੈ ਜੀ। ਵੀਰ ਜੀ ਕੀ ਮੁੱਲ ਕਰ ਲੈਣਾ ਇਹਦਾ ਝੋਟੀ ਦਾ?
ਕੁਲਜਿੰਦਰ ਜੀ ਹੋਰ ਕਿਤੇ ਝੋਟੀ ਦੇ ਇੱਕ ਦਸ ਪੰਦਰਾਂ ਦੀ ਆ, ਆਪਾਂ ਮੁੱਲ ਬਿਲਕੁਲ ਜਾਇਜ਼ ਹੀ ਦੇ ਦੇਣਾ, ਸ਼ਾਮ ਦਾ ਟਾਈਮ ਆ ਹਨਾ, ਜਿਹੜੀ ਪਹਿਲੇ ਫੋਨ ਤੇ ਜਾਏ ਝੋਟੀ ਥੱਲੇ ਵਾ ਵੇਖੋ,
ਬਿਲਕੁਲ। ਹਾਂਜੀ ਬਿਲਕੁਲ। ਚੰਗਾ ਲੇਵਾ ਵੀਰ ਜੀ, ਥਣ ਥੁਣ ਦੀ ਕੁਆਲਿਟੀ ਚੰਗੀ ਆ।
ਤੇ ਜਦੋਂ ਪਸਮਾ ਲਾਉਂਦੀ ਫਿਰ ਵੇਖੋ ਥਣ ਕੀ ਕਰਦੀ ਹੈ।
ਅੱਛਾ ਜੀ, ਚੰਗੀ ਝੋਟੀ ਆ, ਕੱਦ ਕਾਠ ਚੰਗਾ ਨਾ ਵੀਰ ਜੀ?
ਹਾਂ ਕੁਲਜਿੰਦਰ ਜੀ, ਝੋਟੀ ਦਾ ਮੁੱਲ ਕਰਨਾ ਸਿਰਫ ਇੱਕ ਪੰਜ।
ਅੱਛਾ ਜੀ,
ਹਾਂ ਨਾ, ਝੋਟੀ ਪੂਰੇ ਲੱਖ ਦੀ ਦੇ ਦਾਂਗੇ।
ਲੱਖ ਦੀ?
ਹਾਂ, ਜੇ ਤੁਸੀਂ ਕੋਈ ਮਾਨਤਾਨ ਕਰਨਾ ਤਾਂ ਵੇਖ ਲਓ,
ਨਹੀਂ ਜਾਇਜ਼ ਆ ਮੁੱਲ। ਬਾਕੀ ਵੀਰ ਜੀ ਚਲੋ ਮਾਂ ਤਾਂ ਦੋ ਹੀ ਜਾਣ ਦਿਓ ਹੋਰ, ਅਠਾਨਵੇਂ ਦੀ ਜਾਣ ਦਿਓ ਝੋਟੀ।
ਦੋ ਜਾਣ ਕੁਲਜਿੰਦਰ ਜੀ ਅਠਾਨਵੇਂ ਦੇ ਦਾਂਗੇ ਝੋਟੀ, ਆਓ ਨਹੀਂ ਝੋਟੀ ਵੇਖੋ ਕਿੱਦਾਂ ਦੀ ਹੈ
ਨਹੀਂ ਜਾਇਜ਼ ਆ ਝੋਟੀ, ਕੱਦ ਕਾਠ ਵੀਰ ਜੀ ਫੁੱਲ ਆ, ਲੇਵੇ ਦੀ ਬਹੁਤ ਸਾਫ ਆ, ਸਿੰਗ ਦੀ ਕੁਆਲਿਟੀ ਸ਼ਾਨਦਾਰ ਆ, ਮਗਰ ਕੱਟਾ ਆ ਗਿਆ ਜੋ।
ਝੋਟੀ, ਐ ਪੂਰੀ ਵੱਡੀ। ਇਹ ਗਾਂ ਨੂੰ ਫੇਰ ਤੇਰੇ ਕਦੇ ਦੋ ਲੱਖ ਦੀ ਝੋਟੀ ਬਣਨੀ ਜੇ।
ਬਿਲਕੁਲ ਵੀਰ ਜੀ, ਅਠਾਨਵੇਂ ਚ ਮਾਨਤਾਨ ਕਰਨਾ,
ਕਰ ਦਾਂਗੇ ਛੋਟ ਛਾੜ, ਕੋਈ ਵੀਰ ਭਰਾ ਫੋਨ ਲਾਓ ਕਰ ਦਾਂਗੇ,
ਸਤਾਨਵੇਂ ਦੀ ਫਿਰ ਯਾਰ ਹੋਰ ਜਾਣ ਦਿਓ, ਤੇ ਕੋਈ ਵੀਰ ਫੋਨ ਲਾਊਗਾ ਹੋਰ ਕਰ ਲੈ, ਹਨਾ ਜੀ?
ਕਰ ਦਾਂਗੇ ਕੁਲਜਿੰਦਰ ਜੇ ਤੁਸੀਂ ਕਹਤਾ ਸਤਾਨਵੇਂ ਕਹਿ ਤੁਹਾਡੀ ਨਹੀਂ ਮੋੜਨੀ।
ਸਤਾਨਵੇਂ ਠੀਕ ਹੈ ਜੀ।
ਹਾਂ
ਵੇਖੋ ਵੀਰ ਜੀ, ਜਾਇਜ਼ ਮੁੱਲ ਵੀਰ ਨੇ ਕਰਤਾ, ਤੋਕੜ ਗੱਬਣ ਮੈਂ ਵੀ ਚੰਗੀ ਆ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰ ਜੀ ਇੱਕ ਟਾਈਮ ਫੋਨ ਜ਼ਰੂਰ ਲਾਓ, ਵੀਰ ਨੇ ਮਾਨ ਤਾਨ ਹੋਰ ਕਰ ਦੂਗਾ। ਰੇਟ ਵੀਰ ਦੇ ਜਾਇਜ਼ ਹੁੰਦੇ ਆ। ਝੋਟੀ ਦਾ ਝੋਟੀ ਵੀ ਚੰਗੀ ਆ, ਸਿੰਗ ਦੀ ਕੁਆਲਿਟੀ ਵੀ ਚੰਗੀ ਆ, ਲੇਵਾ ਵੀ ਬਹੁਤ ਸਾਫ ਆ, ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਤੁਸੀਂ ਆਪ ਦੀ ਇੱਕ ਟਾਈਮ ਚਵਾਈ ਜ਼ਰੂਰ ਕਰਾਓ, ਪਸ਼ੂ ਦੇ ਲਾਗੇ ਜ਼ਰੂਰ ਆਓ, ਹਨਾ ਵੀਰ ਜੀ?
ਬਿਲਕੁਲ ਬਿਲਕੁਲ ਕੁਲਜੀਤ, ਤਸੱਲੀ ਕਰਕੇ ਖੜੇ ਆਪਣੀ ਜਿਹੜੀ ਗੱਲ ਜੋ ਕੁਛ ਆਪਾਂ ਜੇ ਆਨਲਾਈਨ ਵੀਰ ਭਰਾ ਮੰਗੋ, ਆਪਾਂ ਜੋ ਕੋਈ ਦੱਸਾਂਗੇ ਉਹੀ ਨਿਕਲੂਗਾ ਜਾ ਕੇ।
ਤਸੱਲੀ ਕਰੋ, ਹਨਾ ਜੀ? ਬਿਲ ਬਿਲਕੁਲ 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 ਜੀ।
ਹਾਂ,
ਤੇ ਬਾਕੀ ਵੀਰ ਜੀ ਆਪਣਾ ਨਾਮ ਦੱਸ ਦਿਓ ਜੀ।
ਨਾਮ ਮੇਰਾ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ। ਫੋਨ ਨੰਬਰ ਦੱਸ ਦਿਓ ਵੀਰ ਜੀ।
ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ ਜੀ।
ਹਾਂ,
ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਸਰ।
ਸਤਿ ਸ਼੍ਰੀ ਅਕਾਲ ਜੀ।